ਵੇ, ਉੱਤੇ ਲਿਖਤਾ ਤੇਰਾ ਨਾਮ ਮੈਂ ਸੰਗਦੀ ਸੰਗਦੀ ਨੇ। ਕੋਰੇ ਕਾਗਜ਼ ਵਰਗਾ ਸੀ ਦਿਲ ਮੇਰਾ ਵੇ, ਉੱਤੇ ਲਿਖਤਾ ਤੇਰਾ ਨਾਮ ਮੈਂ ਸੰਗਦੀ ਸੰਗਦੀ ਨੇ। ਹਾਏ ਲੱਜ ਰੱਖੀਂ ਤੂੰ ਮੇਰੀ ਵੇ ਅੱਖੀਆਂ ਲਾਈਆਂ ਦੀ, ਤੈਨੂੰ ਕਰ ਦਿੱਤੀ ਮੈਂ ਹਾਂ ਵੇ ਸੰਗਦੀ ਸੰਗਦੀ ਨੇ। ਕੋਰੇ ਕਾਗਜ਼ ਵਰਗਾ ਸੀ ਦਿਲ ਮੇਰਾ ਵੇ, ਉੱਤੇ ਲਿਖਤਾ ਤੇਰਾ ਨਾਮ ਮੈਂ ਸੰਗਦੀ ਸੰਗਦੀ ਨੇ। ਦਿਲ ਆਪਣੇ ਦਾ ਮੈਂ ਦਿਲ ਜਾਨੀ ਤੈਨੂੰ ਅੱਜ ਬਣਾ ਨੇ, ਉੱਤੇ ਲਿਖਤਾ ਤੇਰਾ ਨਾਮ ਮੈਂ ਸੰਗਦੀ ਸੰਗਦੀ ਨੇ। ਕੋਰੇ ਕਾਗਜ਼ ਵਰਗਾ ਸੀ ਦਿਲ ਮੇਰਾ ਵੇ, ਉੱਤੇ ਲਿਖਤਾ ਤੇਰਾ ਨਾਮ ਮੈਂ ਸੰਗਦੀ ਸੰਗਦੀ ਨੇ। ਗਾਣਾ ਕਿਹੜਾ?
ਇਹ ਬੰਦ ਕਿੱਥੋਂ ਹੋਊਗਾ?
ਬੜੇ ਸਿਰੇ ਸਿਰੇ ਦੇ ਗਾਣੇ ਲਿਖ ਕੇ ਗਾ ਕੇ ਬਣਾ ਕੇ ਰੱਖੇ ਹੋਏ ਨੇ। ਕੀ ਹੋ ਗਿਆ?
ਬੰਦ ਨਹੀਂ ਹੋਇਆ।
ਬਾਈ।
ਕੋਈ ਨਹੀਂ, ਆਪ ਲੱਗ ਜੀ।
ਬੰਦ ਕਿਵੇਂ ਆ? ਕਰ ਦੋ।